ਸਤਿ ਸ੍ਰੀ ਅਕਾਲ ਜੀ, ਹਮਾਰੇ ਵਾਸਤੇ ਪਹਿਲੀ ਕਮਰਾ ਬੁੱਕ ਹੋਇਆ ਤਾਂ ਗਿੱਧਾ ਪਾਰਟੀ ਹੈ। ਮੈਂ ਤੁਹਾਨੂੰ ਦਿਖਾਉਂਦੇ ਆਪਣਾ ਕਮਰਾ, ਮਾਨੂੰ ਕਿੰਨਾ ਸੋਹਣਾ ਕਮਰਾ ਮਾਨੂੰ ਮਿਲਿਆ ਜੀ। ਅੱਜ ਮੈਂ ਤੁਹਾਨੂੰ ਸਾਰੇ ਇਹਦਾ ਵਿਊ ਦਿਖਾਉਂਗੇ ਜੀ। ਉਹ ਤੋਂ ਬਾਅਦ ਜੀ ਮਾਨੇ ਫਿਰ ਆਪਣੀ ਬੰਨੀ ਜੀ ਪੱਗ, ਤੁਰਲੇ ਵਾਲੀ ਆ, ਭੰਗੜੇ ਵਾਲੀ ਪੱਗ ਬੰਨੀ ਜੀ। ਆਪਣਾ ਪੱਗ ਬੰਨ੍ਹ ਕੇ ਜੀ ਤੁਹਾਨੂੰ ਦਿਖਾ ਰਹੇ ਕਿਸ ਤਰੀਕੇ। ਫਿਰ ਮਾਨੇ ਜੀ ਆਪਣਾ ਜਿਹੜੀਆਂ ਮੁੱਛਾਂ ਮੁੱਛਾਂ ਕਰੀਆਂ ਆਪਣੀਆਂ ਸੈੱਟ ਜੀ, ਮੁੱਛਾਂ ਸੈੱਟ ਕਰੀਆਂ ਜੀ। ਮੁੱਛਾਂ ਸੈੱਟ ਕਰਕੇ ਜੀ ਫਿਰ ਮਾਨੇ ਆਪਣਾ ਪੰਜਾਬੀ ਪਹਿਰਾਵਾ, ਪੰਜਾਬੀ ਚਾਦਰਾ ਬੰਨ੍ਹ ਕੇ ਦਿਖਾਇਆ ਜੀ ਵੀ ਪੰਜਾਬੀ ਚਾਦਰਾ ਇਸ ਤਰ੍ਹਾਂ ਬੰਨ੍ਹਿਆ ਜਾਂਦਾ। ਮੈਂ ਫਿਰ ਦੁਬਾਰਾ ਰਿਪੀਟ ਕਰਦਾ ਕਿ ਕਾਫੀ ਸੰਸਾਰ ਦੇ ਵਿੱਚ ਤੇ ਕੋਲ ਆਂਦੀ ਵੀ ਇੱਕ ਚਾਦਰਾ ਕਿਸ ਤਰ੍ਹਾਂ। ਮਾਰੇ ਜਿਹੜੇ ਬਾਬਿਆਂ ਸੁਰ ਤੇ ਚਾਦਰਾ ਬੰਨ੍ਹਦੇ ਆਏ ਜੀ, ਉਹ ਚਾਦਰਾ ਬੰਨ੍ਹ ਕੇ ਤੁਹਾਨੂੰ ਦਿਖਾਇਆ ਜੀ ਵੀ ਇਸ ਤਰੀਕੇ ਨਾਲ ਜਿਹੜਾ ਪੰਜਾਬੀ ਚਾਦਰਾ ਪਹਿਰਾਵਾ, ਜਿਹੜਾ ਆਪਣਾ ਪੰਜਾਬ ਦਾ ਕਲਚਰ ਆ, ਉਹ ਇਸ ਤਰੀਕੇ ਨਾਲ ਬੰਨ੍ਹਿਆ ਜਾਂਦਾ। ਗੱਠ ਪਾਈ ਜਾਂਦੀ। ਵੈਸੇ ਤਾਂ ਚਾਦਰਾ ਇਕੱਲਾ ਬੰਦਾ ਹੀ ਬੰਨ੍ਹਦਾ, ਪਰ ਥੋੜ੍ਹਾ ਜਿਹਾ ਚਲੋ ਨਹੀਂ ਬੰਨ੍ਹ ਹੋ ਰਿਹਾ ਤਾਂ ਗੱਠਾਂ ਤਾਂ ਕਰਕੇ। ਉਸ ਤੋਂ ਬਾਅਦ ਮਾਨੇ ਪਾਇਆ ਜੀ ਝੱਗਾ ਔਰ ਡਰੈਸ ਬਹੁਤ ਸੋਹਣੀ ਤੀ। ਉਸ ਤੋਂ ਬਾਅਦ ਤੁਹਾਨੂੰ ਦਿਖਾਇਆ ਜੀ ਹਾਂ ਵੀ ਮਾਨੇ ਚਾਦਰਾ, ਕੁੜਤਾ, ਝੱਗਾ ਕਿਸ ਤਰ੍ਹਾਂ ਪਾਇਆ। उसके बाद माने ਬੰਨੀ ਪੱਗ, ਪੱਗ ਤੁਰਲਾ ਬੰਨ ਬਸਾਇਆ, ਜੈਕਟ ਪਾਈ। ਜੈਕਟ ਪਾ ਕੇ ਤੁਹਾਨੂੰ ਹਮ ਪੂਰਾ ਤਿਆਰ ਹੋ ਕੇ ਦਿਖਾਉਂਗੇ। ਚਿੱਟਾ ਝੱਗਾ, ਸੰਤਰੀ ਜੈਕਟ, ਸੰਤਰੀ ਪੱਗ, ਸੰਤਰੀ ਤੁਰਲਾ ਔਰ ਸੰਤਰੀ ਚਾਦਰਾ, ਪੀਲੀ ਜੁੱਤੀ। ਔਰ ਹੁਣ ਉਸਕੇ ਬਾਅਦ ਹਮ ਦਿਖਾਉਂਗੇ ਤੁਹਾਨੂੰ ਪੀਲੇ ਔਰ ਕਾਲੇ ਰੰਗ ਦਾ ਕੈਂਠਾ ਇਸ ਤਰ੍ਹਾਂ ਪਾਇਆ ਜਾਂਦਾ। ਪੰਜਾਬੀ ਕਲਚਰ ਹਮ ਤਿਆਰ ਹੋ ਕੇ ਦੇਖ ਸਕਦੇ ਹਾਂ ਕਿ ਇਹ ਪੰਜਾਬੀ ਚਾਦਰਾ ਔਰ ਪੰਜਾਬੀ ਪਹਿਰਾਵਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਸੋਹਣਾ। ਸਤਿ ਸ੍ਰੀ ਅਕਾਲ।